ਸੋਨੇ ਵਰਗੀ ਦੇਹੀ ਬਣ ਜਾਣੀ ਹੈ ਤੇਰੀ। ਸਰੀਰ ਦੇ ਰੋਗ ਵੀ ਕੱਟੇ ਜਾਣੇ ਨੇ ਤੇ ਮਾਨਸਿਕ ਰੋਗ ਵੀ ਕੱਟੇ ਜਾਣੇ ਨੇ। ਜੁੜ ਕੇ ਤਾਂ ਕਰ, ਯਤਨ ਤਾਂ ਕਰ ਗੁਰੂ ਦੇ ਚਰਨਾਂ ਨਾਲ ਜੁੜਨ ਦਾ। ਤੇਰੇ ਸਾਰੇ ਜੀਵਨ ਦੇ ਕਾਰਜ ਜਿਹੜਾ ਗੁਰੂ ਹੈਗਾ, ਸਤਿਗੁਰੂ ਜੀ ਦੀ ਬਾਣੀ ਕਹਿੰਦੀ ਸਵਾਰ ਦੇਵੇਗਾ। ਮਨ ਨੂੰ ਟਿਕਾ ਕੇ, ਇਕਾਗਰ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰ। ਸਤਿਗੁਰੂ ਜੀ ਕਹਿੰਦੇ ਚਰਨ ਕਮਲ ਰਾਖੋ ਮਨ ਮਾਹੇ। ਗੁਰੂ ਦੇ ਚਰਨ ਕਮਲ ਆਪਣੇ ਚਿੱਤ ਦੇ ਵਿੱਚ ਵਸਾ ਕੇ ਰੱਖ। ਗੁਰੂ ਦੇ ਜਿਹੜੇ ਬਚਨ ਨੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾ ਕੇ ਰੱਖ। ਜਨਮ ਜਨਮ ਕੇ ਕਿਲਬਿਖ ਜਾਏ, ਬੜੇ ਪਾਪ ਕੀਤੇ ਹੋਏ ਤੇਰੇ ਜੀਵਨ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਵੱਡੇ ਵੱਡੇ ਪਾਪ ਨੇ ਜਿਹੜੇ ਜਨਮਾਂ ਜਨਮਾਂ ਦੇ ਕੀਤੇ ਹੋਏ ਨੇ, ਉਹਨਾਂ ਦਾ ਖਾਤਮਾ ਹੋ ਜਾਵੇਗਾ। ਇਹ ਤਾਂ ਮਨ ਕਾਲਾ ਹੋਇਆ ਪਿਆ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਨ ਪਾਹੋ। ਜਿੰਨੇ ਮਰਜੀ ਯਤਨ ਕਰ ਲਈਏ, ਇਹ ਮਨ ਥੋੜੋ ਨਿਰਮਲ ਹੋ ਸਕਦਾ ਗੁਰੂ ਦੇ ਸ਼ਬਦ ਤੋਂ ਬਿਨਾਂ। ਸਤਿਗੁਰੂ ਜੀ ਬਾਣੀ ਦੇ ਵਿੱਚ ਆਖਦੇ ਨੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੇ ਕੇ ਰੰਗ। ਸਤਿਗੁਰੂ ਜੀ ਕਹਿੰਦੇ ਕੱਪੜੇ ਤਾਂ ਧੋ ਲਏ ਸਾਬਣ ਦੇ ਨਾਲ, ਪਰ ਜਿਹੜਾ ਮਨ ਆ ਇਹ ਕਿਵੇਂ ਧੋਤਿਆ ਧੋਤਾ ਜਾਣਾ ਹੈ? ਇਹ ਗੁਰੂ ਦੀ ਸ਼ਬਦ ਰੂਪੀ ਸਾਬਣ ਦੇ ਨਾਲ ਧੋਤਾ ਜਾਣਾ ਹੈ। ਆਪਾਂ ਗੁਰੂ